ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅਕਾਲ ਤਖਤ ਦੇ ਜਥੇਦਾਰ ਨੂੰ, ਮੈਂ ਨਾਂ ਨਹੀਂ ਲਊਂਗਾ, ਪਤਾ ਨਹੀਂ ਕੱਲ੍ਹ ਨੂੰ ਬਦਲ ਜਾਵੇ, ਕਿਉਂਕਿ ਜਿਹੜਾ ਵੀ ਆਊਗਾ ਉਹਨੂੰ ਪਤਾ ਹੋਵੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ। ਇੱਕ ਮੈਂ ਵੀਡੀਓ ਲਾਉਣੀ ਅੱਜ ਸ਼ਾਮ ਨੂੰ, ਉਸ ਵੀਡੀਓ ਦੇ ਵਿੱਚ ਜੋ ਵੀ ਬੋਲਿਆ ਵੀਰ ਨੇ ਉਹਨੂੰ ਧਿਆਨ ਨਾਲ ਸੁਣਿਓ। ਔਰ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਇਹ ਆ ਕਿ ਬਾਬਾ ਦਰਸ਼ਨ ਸਿੰਘ ਜੀ ਤੇ ਮੇਜਰ ਸਿੰਘ ਜੀ, ਇਹਨਾਂ ਦਾ ਕੋਈ ਵਿਵਾਦ ਚੱਲ ਰਿਹਾ, ਵੀਡੀਓ ਪੈ ਰਹੀ ਹੈ, ਮੈਂ ਵੀਡੀਓ ਸੁਣੀ ਆ, ਸਾਰੀਆਂ ਵੀਡੀਓ ਦੇਖਦਾ ਵੀ, ਮੈਂ ਸੁਣਦਾ ਵੀ ਆ। ਮੇਰੀ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਦੋ ਸਿੱਖ ਨਿਹੰਗ ਜਥੇਬੰਦੀਆਂ, ਉਹਨਾਂ ਦੀ ਕੀ ਗੱਲਬਾਤ ਹੋ ਰਹੀ ਆ, ਉਹਨਾਂ ਨੂੰ ਬਿਠਾ ਕੇ ਤੁਸੀਂ ਸੱਚ ਦਾ ਨਿਤਾਰਾ ਨਹੀਂ ਕਰ ਸਕਦੇ ਵੀ ਸੱਚ ਕੀ ਆ ਤੇ ਝੂਠ ਕੀ ਆ? ਜੇ ਤੁਸੀਂ ਇਹ ਤੇ ਧਿਆਨ ਨਹੀਂ ਦਿੰਦੇ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਵਿੱਚ ਲਿਖਿਆ ਹੋਇਆ ਆ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਮਾਣ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਜਿਤ ਸੁਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ। ਤੁਸੀਂ ਭਰਾਵਾਂ ਦੇ ਵਿੱਚ ਲੜਾਈ ਕਰਾ ਕੇ, ਸਿੱਖਾਂ ਦੇ ਵਿੱਚ ਲੜਾਈ ਕਰਾ ਕੇ, ਜਥੇਬੰਦੀਆਂ ਦੇ ਵਿੱਚ ਲੜਾਈ ਕਰਕੇ ਤੇ ਤੁਸੀਂ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਹੋ। ਤਾਂ ਮੈਨੂੰ ਕਹਿਣ ਤੇ ਮਜਬੂਰ ਹੋਣਾ ਪੈਣਾ, ਫਿਰ ਮੈਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਸੱਚ ਦੱਸਣਾ ਪੈਣਾ ਕਿ ਤੁਸੀਂ ਜਿਹਨੇ ਬ੍ਰਹਮਾ ਨੂੰ ਗੁਲਾਮ ਕੀਤਾ, ਜਿਹਨੇ ਵਿਸ਼ਨੂੰ ਨੂੰ ਗੁਲਾਮ ਕੀਤਾ, ਜਿਹਨੇ ਸ਼ਿਵ ਜੀ ਨੂੰ ਗੁਲਾਮ ਕੀਤਾ, ਤਾਂ ਜਿਹਨੇ ਸੰਤਾਂ ਨਾਲ ਵੈਰ ਕਮਾਉਂਦੇ, ਮੈਨੂੰ ਉਹਨਾਂ ਬਾਰੇ ਦੱਸਣਾ ਪੈਣਾ। ਫਿਰ ਮੈਨੂੰ ਉਹ ਗੱਲਾਂ ਬੋਲਣੀਆਂ ਪੈਣੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਅਕਾਲ ਤਖਤ ਦੇ ਜਥੇਦਾਰ ਨੂੰ, ਜਿੰਨੀ ਜਲਦੀ ਹੋ ਸਕਦਾ ਆ ਸੱਚ ਅੱਗੇ ਲਿਆਂਦਾ ਜਾਵੇ, ਜਿਹੜੇ ਲੋਕ ਝੂਠੇ ਨੇ ਉਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਸੰਗਤ ਨੂੰ ਦੱਸਿਆ ਜਾਵੇ। ਸੰਗਤ ਨੂੰ ਭੁਲੇਖੇ 'ਚ ਨਾ ਰੱਖੋ, ਇਤਿਹਾਸ ਦਾ ਕਿਸੇ ਨੂੰ ਨਹੀਂ ਪਤਾ। ਅੱਜ ਸ਼ਾਮ ਨੂੰ ਵੀਡੀਓ ਸੁਣ ਕੇ ਸਾਰੇ ਉੱਪਰ ਮੈਂ ਉਹਦਾ ਫੋਟੋ ਲਾ ਦਿੱਤੀ ਆ। ਮੇਰੀ ਹੱਥ ਜੋੜ ਕੇ ਫਿਰ ਦੁਬਾਰਾ ਮੈਂ ਬਾਰ-ਬਾਰ ਤਿੰਨ ਵਾਰੀ ਬੇਨਤੀ ਕਰ ਦਿੱਤੀ ਹੈ ਤੁਹਾਨੂੰ, ਚੌਥੀ ਵਾਰੀ ਮੈਂ ਬੇਨਤੀ ਨਹੀਂ ਕਰਨੀ। ਚੌਥੀ ਵਾਰੀ ਫਿਰ ਉਹ ਬੇਨਤੀ ਕਰੂੰਗਾ ਜਿਹਨੂੰ ਗਗਨ ਮੈਂ ਥਾਲ ਰੱਬ ਰੱਬ ਹੀ ਹੁਣ ਬੇਨਤੀ ਕਰੂਗਾ ਫਿਰ ਕਿਹਨੂੰ? ਤੁਹਾਨੂੰ ਨਹੀਂ ਕਰਦਾ ਉਹ, ਉਹ ਉਹਨੂੰ ਕਰਦਾ ਜਿਹੜੇ ਕੱਲੇ ਕੱਲੇ ਦਿਮਾਗ 'ਚ ਬੈਠਾ, ਜਿਹਨੂੰ ਅਸੀਂ ਅਕਾਲ ਪੁਰਖ ਸੋਚਿਆ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ। ਤੇ ਹੱਥ ਜੋੜ ਕੇ ਬੇਨਤੀ ਕਰਦਾ, ਸਿੱਧੇ ਹੋ ਜਾਓ। ਇਹ ਜਿੰਨੀ ਜਲਦੀ ਹੋ ਸਕਦਾ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤਾਂ ਬਦਨਾਮੀ ਮੇਰੇ ਦਸ਼ਮੇਸ਼ ਪਿਤਾ ਦੀ ਹੋਣੀ ਆ। ਮੈਂ ਨਹੀਂ ਚਾਹੁੰਦਾ ਕਿ ਮੇਰੇ ਦਸ਼ਮੇਸ਼ ਪਿਤਾ ਦੀ ਪੱਗ ਨੂੰ ਦਾਗ ਲੱਗੇ। ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ।